ਮੈਂ ਆਪਣੇ ਅ, ਖੈੜ ਹਲਕੇ ਦੇ ਕੁਰਾਲੀ ਸ਼ਹਿਰ ਤੋਂ ਬੋਲ ਰਿਹਾ। ਮੈਨੂੰ ਹੁਣੇ-ਹੁਣੇ ਇੱਕ ਬਹੁਤ ਡਿਸਟਰਬਿੰਗ ਨਿਊਜ਼ ਮਿਲੀ ਆ ਕਿ ਬੱਸ ਲੋਡ ਟਰੱਕਾਂ ਦੇ ਵਿੱਚ ਭਰ ਕੇ, ਬੱਸਾਂ ਦੇ ਵਿੱਚ ਭਰ ਕੇ, ਗੱਡੀਆਂ 'ਚ ਭਰ ਕੇ ਕੁਝ ਦਿੱਲੀਓਂ ਲੋਕ ਆਏ ਆ ਅ, ਜਿਹੜੇ ਆਮ ਆਦਮੀ ਪਾਰਟੀ ਦੇ ਖਿਲਾਫ, ਅਰਵਿੰਦ ਕੇਜਰੀਵਾਲ ਦੇ ਖਿਲਾਫ ਅ, ਬਹੁਤ ਡਿਸਇਨਫੋਰਮੇਸ਼ਨ ਫੈਲਾ ਰਹੇ ਆ, ਅ, ਬਹੁਤ ਅ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਅ, ਕਰ ਰਹੇ ਆ। ਉਹ ਪਰਚੇ ਵੰਡ ਰਹੇ ਉੱਥੇ ਔਰ ਲੋਕਾਂ ਨੂੰ ਦੱਸ ਰਹੇ ਜੀ ਵੀ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ। ਅ, ਇਹ ਦੇਸੂ ਮਾਜਰਾ, ਅ, ਸਨੀ ਇਨਕਲੇਵ ਅ, ਔਰ ਮੁੰਡੀ ਖਰੜ, ਇਹਨਾਂ ਇਲਾਕਿਆਂ ਦੇ ਵਿੱਚ ਇਹਨਾਂ ਨੂੰ ਵੇਖਿਆ ਗਿਆ ਵਾ, ਬਹੁਤ ਕਾਫੀ ਤਲਾ- ਤਾਦਾਦ ਦੇ ਵਿੱਚ ਨੇ। ਔਰ ਇਹਦੇ ਕਰਕੇ, ਕਿਉਂਕਿ ਇਹ ਇਹੋ ਜਿਹਾ ਝੂਠ ਬੋਲ ਰਹੇ ਆ, ਅ, ਗੰਦ ਪਾ ਰਹੇ ਇੱਥੇ, ਤੇ ਸਾਡੇ ਜਿਹੜੇ ਆਪਣੇ ਵਰਕਰਸ ਆ ਉਹਨਾਂ 'ਚ ਬਹੁਤ ਜ਼ਿਆਦਾ ਨਾਰਾਜ਼ਗੀ ਆ, ਉਹ ਵੀ ਇਕੱਠੇ ਹੋ ਗਏ ਆ। ਸੋ ਇਸ ਵੇਲੇ ਇੱਥੇ ਬਹੁਤ ਜ਼ਿਆਦਾ ਵਿਸਫੋਟਕ ਸਿਚੁਏਸ਼ਨ ਬਣੀ ਹੋਈ ਆ ਔਰ ਇਸ ਵੇਲੇ ਸਿਚੁਏਸ਼ਨ ਜਿਹੜੀ ਬਣੀ ਆ, ਉਹਦੇ 'ਚ ਹੋ ਸਕਦਾ ਵਾ ਵੀ ਵਾਇਲੈਂਸ ਵੀ ਹੋ ਜੇ। ਅਸੀਂ ਆਪਣੇ ਵਰਕਰਸ ਨੂੰ ਕਿਹਾ ਵਾ ਵੀ ਬਿਲਕੁਲ ਵਾਇਲੈਂਸ ਨਾ ਕਰਿਓ, ਆਪਾਂ ਵਾਇਲੈਂਸ ਨਹੀਂ ਕਰਨੀ, ਕਿਸੇ ਹਾਲਤ ਦੇ ਵਿੱਚ ਵੀ ਆਪਾਂ ਹਿੰਸਕ ਕਾਰਵਾਈ ਦੇ ਵਿੱਚ ਹਿੱਸਾ ਨਹੀਂ ਲੈਣਾ। ਔਰ ਜੇ ਪ੍ਰੋਵੋਕ ਵੀ ਕਰਦੇ, ਆਪਾਂ ਪ੍ਰੋਵੋਕ ਨਹੀਂ ਹੋਣਾ। ਜੇ ਆਪਣੇ ਤੇ ਵੱਟੇ ਵੀ ਸੁੱਟਦੇ ਆ, ਜੋ ਵੀ ਅ, ਗ- ਗੰਦ ਸੁੱਟਦੇ ਸਾਡੇ ਤੇ, ਅਸੀਂ ਅ, ਉਹਦਾ ਅ, ਮੁਕਾਬਲਾ ਜਿਹੜਾ ਵਾ ਵਾਇਲੈਂਸ ਨਾਲ ਨਹੀਂ ਕਰਨਾ। ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਵਾ, ਮੈਂ ਐਸਡੀਐਮ ਨਾਲ ਗੱਲ ਕਰ ਲਈ ਹੈ, ਅਸੀਂ ਰਿਟਰਨਿੰਗ ਆਫੀਸਰ, ਇਲੈਕਸ਼ਨ ਕਮਿਸ਼ਨ ਨੂੰ ਇਨਫੋਰਮ ਕਰਤਾ ਵਾ। ਪਰ ਮੈਂ ਚਾਹ ਸੋਚਿਆ ਵੀ ਮੈਂ ਆਪਣੇ ਜਿਹੜੇ ਵਿਊਅਰਸ ਆ, ਲਿਸਨਰਸ ਆ, ਸਾਡੇ ਸਪੋਰਟਰਸ ਆ ਪੰਜਾਬ ਦੇ ਵਿੱਚ, ਬਾਹਰ ਵਸਦੇ ਪੰਜਾਬੀ ਜਿਹੜੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਦੱਸ ਦਵਾਂ ਕਿ ਇਹਨਾਂ ਹੱਥ ਕੰਡਿਆਂ ਤੇ ਇਹ ਲੋਕੀ ਆ ਗਏ ਆ। ਇਹਨੂੰ ਲੱਗਦਾ ਵਾ ਵੀ ਹੁਣ ਹਾਰ ਜਿਹੜੀ ਆ ਹੋ ਹੀ ਰਹੀ ਆ ਔਰ ਹੁਣ ਇਹ ਜੋ ਵੀ ਉਪਰਾਲਾ ਇਹਨਾਂ ਨੂੰ ਲੱਗਦਾ ਵਾ ਅਪਣਾਉਣਾ ਚਾਹੀਦਾ ਵਾ ਆਪ ਨੂੰ ਹਰਾਉਣ ਵਾਸਤੇ, ਉਹਨਾਂ ਨੇ ਇਹ ਸ਼ੁਰੂਆਤ ਕਰਤੀ ਆ। ਦਸ ਦਿਨ ਰਹਿ ਗਏ ਆ, ਸੋ ਅਗਲੇ ਦਸਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਇਹਨਾਂ ਨੇ ਹੋਰ ਵੀ ਬਹੁਤ ਗੰਦ ਪਾਉਣਾ। ਹੋ ਸਕਦਾ ਸਾਡੇ ਖਿਲਾਫ, ਭਗਵੰਤ ਮਾਨ ਦੇ ਖਿਲਾਫ, ਸਾਡੇ ਸਾਰਿਆਂ ਦੇ ਖਿਲਾਫ ਇਹ ਇਹੋ ਜਿਹਾ ਗੰਦ ਜਿਹੜਾ ਵਾ ਇਹ ਲੋਕਾਂ ਦੇ ਸਾਹਮਣੇ ਅ, ਰੱਖਣ।